ਕਣਕ ਦਾ ਜੇਕਰ ਤੁਸੀਂ ਬਹੁਤ ਹੀ ਜ਼ਿਆਦਾ ਸੋਹਣਾ ਝਾੜ ਲੈਣਾ ਚਾਹੁੰਦੇ ਹੋ ਤਾਂ ਕਣਕ ਦਾ ਤੰਦਰੁਸਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਣਕ ਦਾ ਹਰਾ ਭਰਾ ਰਹਿਣਾ ਅਤੇ ਕਣਕ ਦੇ ਵਿੱਚ ਜਿੰਨਾ ਜ਼ਿਆਦਾ ਤੁਸੀਂ ਬੂਟਾ ਮਰਾ ਸਕਦੇ ਹੋ, ਜਿੰਨੀਆਂ ਜ਼ਿਆਦਾ ਤੁਸੀਂ ਸ਼ਾਖਾਵਾਂ ਕਢਾ ਸਕਦੇ ਹੋ, ਉਨੀਆਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਣਕ ਤੁਸੀਂ ਅਕਸਰ ਦੇਖਿਆ ਹੋਊਗਾ ਜਿਹਦਾ ਜੰਮ ਜ਼ਿਆਦਾ ਹੋਵੇਗਾ ਉਨਾ ਹੀ ਝਾੜ ਜ਼ਿਆਦਾ ਆਉਂਦਾ। ਇਸ ਦੇ ਲਈ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਬਹੁਤਾ ਜ਼ਿਆਦਾ ਖਰਚਾ ਕਰੋ। ਹਾਂ, ਆਪਾਂ ਨੂੰ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਪਵੇਗਾ। ਹਾਂ ਦੋਸਤੋ, ਜੇਕਰ ਤੁਹਾਡੀ ਕਣਕ ਪਹਿਲਾ ਪਾਣੀ ਲਾਉਣ ਤੋਂ ਬਾਅਦ ਜਾਂ ਦੂਜਾ ਪਾਣੀ ਲਾਉਣ ਤੋਂ ਬਾਅਦ ਪੀਲੀ ਪੈਂਦੀ ਆ ਜਾਂ ਉਸਦੇ ਪੁਰਾਣੇ ਪੱਤੇ ਪੀਲੇ ਪੈ ਰਹੇ ਆ, ਤਾਂ ਸਿੱਧਾ ਸਿੱਧਾ ਉਹਦੇ ਵਿੱਚ ਨਾਈਟ੍ਰੋਜਨ ਦੀ ਕਮੀ ਆ ਤੇ ਤੁਹਾਨੂੰ ਯੂਰੀਆ ਦੀ ਸਪਰੇਅ ਕਰਨੀ ਪਊਗੀ, ਨਹੀਂ ਤੁਹਾਡਾ ਝਾੜ ਪੱਕਾ ਘਟੂਗਾ। ਕਿਉਂਕਿ ਨਾਈਟ੍ਰੋਜਨ ਯਾਨੀ ਕਿ ਯੂਰੀਆ ਇੱਕ ਅਜਿਹੀ ਖਾਦ ਆ ਜਿਹਦੇ ਉੱਪਰ ਕੋਈ ਵੀ ਖਾਦ ਨਹੀਂ। ਕਣਕ ਦਾ ਬੂਟਾ ਕਰਾਉਣਾ, ਕਣਕ ਦੀ ਗਰੋਥ ਕਰਾਉਣੀ, ਕਣਕ ਦੇ ਵਿੱਚ ਹਰਾਪਣ ਲੈ ਕੇ ਆਉਣਾ, ਕਣਕ ਦਾ ਝਾੜ ਵਧਾਉਣਾ, ਸਭ ਕੁਝ ਇਸੇ ਦੇ ਹੱਥ ਵਿੱਚ ਹੈ। ਇਸ ਕਰਕੇ ਸਭ ਤੋਂ ਪਹਿਲ ਦੇ ਆਧਾਰ ਤੇ ਜੇਕਰ ਤੁਹਾਡੀ ਕਣਕ ਨਦੀਨਨਾਸ਼ਕ ਸਪਰੇਅ ਨਾਲ ਦੱਬ ਗਈ ਹੈ, ਚਾਹੇ ਉਹ ਗੁੱਲੀ ਡੰਡੇ ਵਾਲੀ ਸਪਰੇਅ ਸੀ, ਚਾਹੇ ਉਹ ਕੋਈ ਬਾਥੂ ਨੂੰ ਮਾਰਨ ਖਾਤਰ ਟੂ ਫੋਰ ਡੀ ਦੀ ਸਪਰੇਅ ਕੀਤੀ ਸੀ, ਜੇਕਰ ਤੁਹਾਡੇ ਕਣਕ ਦੱਬ ਗਈ ਆ, ਪੁਰਾਣੇ ਪੱਤੇ ਪੀਲੇ ਪੈ ਰਹੇ ਆ, ਤਾਂ ਤੁਰੰਤ ਪਹਿਲਾਂ ਤਾਂ ਨਾਈਟ੍ਰੋਜਨ ਦੀ ਘਾਟ ਪੂਰੀ ਕਰੋ, ਕਿਉਂਕਿ ਹੁਣ ਉਹ ਸਮਾਂ ਜਿੱਥੇ ਆ ਕੇ ਆਪਣੀ ਕਣਕ ਬੁਟਾਰਾ ਬਹੁਤ ਜ਼ਿਆਦਾ ਕਰਦੀ ਹੈ ਤੇ ਬਹੁਤ ਜ਼ਿਆਦਾ ਘੱਟ ਸਮੇਂ ਦੇ ਵਿੱਚ ਜ਼ਿਆਦਾ ਸ਼ਾਖਾਵਾਂ ਕੱਢਦੀ ਆ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਿਹੜੀ ਕਣਕ ਦੀ ਯੂਰੀਆ ਆਪ ਨੂੰ ਪਚਵੰਜਾ ਦਿਨਾਂ ਦੇ ਅੰਦਰ ਅੰਦਰ ਪੂਰੀ ਕਰਨੀ ਆ। ਮੈਂ ਹੁਣ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਯੂਰੀਆ ਪਾਓ, ਤੁਸੀਂ ਯੂਰੀਆ ਦੀ ਸਪਰੇਅ ਕਰਨੀ ਆ। ਯੂਰੀਆ ਤੁਸੀਂ ਪਹਿਲਾਂ ਹੀ ਬਹੁਤ ਪਾਉਂਦੇ ਆ, ਪੱਤਿਆਂ ਰਾਹੀਂ ਖੁਰਾਕ ਦਿਓ। ਜੇਕਰ ਤੁਹਾਡੀ ਕਣਕ ਦੇ ਨਵੇਂ ਪੱਤੇ ਪੀਲੇ ਪੈ ਰਹੇ ਆ ਤੇ ਸਲਫਰ ਦੀ ਘਾਟ ਆ, ਚਾਹੇ ਤੁਸੀਂ ਆਪਣੀ ਜ਼ਮੀਨ ਦੇ ਵਿੱਚ ਸਲਫਰ ਪਾਈ ਹੋਈ ਆ, ਪਰੰਤੂ ਫਿਰ ਵੀ ਆਪਾਂ ਨੂੰ ਸਪਰੇਅ ਦੇ ਰੂਪ ਦੇ ਵਿੱਚ ਜਿੰਨਾ ਛੇਤੀ ਹੋ ਸਕੇ ਸਲਫਰ ਦੀ ਘਾਟ ਨੂੰ ਪੂਰਾ ਕਰਨਾ ਪਊਗਾ। ਆਪਾਂ ਆਪਣੀ ਕਣਕ ਤੰਦਰੁਸਤ ਕਰਨੀ ਹੈ, ਜਿਹਦੇ ਕਰਕੇ ਉਹ ਆਪਣੇ ਆਪ ਹੀ ਫੁਟਾਰਾ ਕਰੂਗੀ। ਹਾਂ ਦੋਸਤੋ, ਆਪਾਂ ਨੂੰ ਬਹੁਤ ਜ਼ਿਆਦਾ ਛੇਤੀ ਛੇਤੀ ਇਹ ਕੰਮ ਕਰਨਾ ਪਊਗਾ, ਕਿਉਂਕਿ ਜਦੋਂ ਆਪਣੀ ਕਣਕ ਪੰਜਾਹ ਪਚਵੰਜਾ ਦਿਨਾਂ ਦੀ ਹੁੰਦੀ ਆ ਤੇ ਇਹਦੇ ਵਿੱਚ ਨਾ ਇੱਕ ਗੰਢ ਬਣਨੀ ਸ਼ੁਰੂ ਹੋ ਜਾਂਦੀ। ਜਦੋਂ ਆਪਣੀ ਕਣਕ ਦੇ ਵਿੱਚ ਗੰਢ ਬਣਨੀ ਸ਼ੁਰੂ ਹੋ ਜੇ ਤਾਂ ਸਮਝ ਲਓ ਉਹ ਫੁਟਾਰਾ ਕਰਨਾ ਬੰਦ ਕਰ ਰਹੀ ਆ। ਤਾਂ ਕਰਕੇ ਦੋਸਤੋ, ਜਿੰਨਾ ਫੁਟਾਰਾ ਕਰਾਉਣਾ ਹੁਣ ਸਹੀ ਮੌਕਾ, ਮੌਕੇ ਤੇ ਚੌਕਾ ਮਾਰ ਦਿਓ। ਇਸ ਦੇ ਉਲਟ ਇੱਕ ਮੈਂ ਤੁਹਾਨੂੰ ਘਾਟ ਦੀ ਨਿਸ਼ਾਨੀ ਹੋਰ ਦੱਸ ਦੇਵਾਂ, ਜੇਕਰ ਤੁਹਾਡੀ ਕਣਕ ਕਿਸੇ ਨਦੀਨਨਾਸ਼ਕ ਸਪਰੇਅ ਨਾਲ, ਚਾਹੇ ਉਹ ਗੁੱਲੀ ਡੰਡੇ ਨੂੰ ਮਾਰਨ ਵਾਲੀ ਦਵਾਈ ਹੈ ਜਾਂ ਚੌੜੀ ਪੱਤੀ ਵਾਲੀ ਜਿਵੇਂ ਪਾਲਕਾ ਬਾਥੂ ਉਸ ਨੂੰ ਮਾਰਨ ਵਾਲੀ ਦਵਾਈ ਆ, ਉਹਦੇ ਨਾਲ ਛੇਤੀ ਦੱਬਦੀ ਆ, ਪੀਲੀ ਪੈ ਜਾਂਦੀ ਆ, ਧੱਕਾ ਬਹੁਤ ਮਾਰਦੀ ਹੈ ਇਹ ਨਦੀਨਨਾਸ਼ਕ ਦਵਾਈ, ਤਾਂ ਤੁਹਾਡੀ ਕਣਕ ਦੇ ਵਿੱਚ ਮੈਗਨੀਜ਼ ਦੀ ਘਾਟ ਹੋ ਸਕਦੀ ਹੈ। ਹਾਂ ਦੋਸਤੋ, ਜੇਕਰ ਤੁਹਾਨੂੰ ਲੱਗਦਾ ਨਾ ਸਾਡੀਆਂ ਦੂਜੀਆਂ ਜ਼ਮੀਨਾਂ ਨਾਲ ਜਰਾ ਆਹ ਜ਼ਮੀਨ ਦੇ ਵਿੱਚ ਨਾ ਹਲਕੀ ਜਿਹੀ ਵੀ ਅਸੀਂ ਕੋਈ ਕੱਖਾਂ ਨੂੰ ਮਾਰਨ ਵਾਲੀ ਸਪਰੇਅ ਕਰ ਦਿੰਦੇ ਹਾਂ ਯਾਰ ਦੱਬ ਜਾਂਦੀ ਆ, ਤਾਂ ਉੱਥੇ ਪਹਿਲ ਦੇ ਆਧਾਰ ਤੇ ਜੋ ਵੀ ਤੁਸੀਂ ਸਪਰੇਅ ਕਰ ਰਹੇ ਹੋ ਉਹਦੇ ਵਿੱਚ ਮੈਗਨੀਜ਼ ਸਲਫੇਟ ਜ਼ਰੂਰ ਐਡ ਕਰ ਲਓ, ਕਿਉਂਕਿ ਜ਼ਰੂਰੀ ਨਹੀਂ ਕਿ ਮੈਗਨੀਜ਼ ਦੀ ਘਾਟ ਸਿਰਫ ਰੇਤਲੀਆਂ ਜ਼ਮੀਨਾਂ ਦੇ ਵਿੱਚ ਆਵੇ। ਇਹ ਵੀ ਹੋ ਸਕਦਾ ਤੁਹਾਡੀ ਰੇਤਲੀ ਜ਼ਮੀਨ ਵਧੀਆ ਤੰਦਰੁਸਤ ਹੋਵੇ, ਉੱਥੇ ਮੈਗਨੀਜ਼ ਦੀ ਘਾਟ ਨਾ ਆਉਂਦੀ ਹੋਵੇ, ਉੱਥੇ ਕਿਸੇ ਵੀ ਕੱਖਾਂ ਦੀ ਸਪਰੇਅ ਦਾ ਧੱਕਾ ਨਾ ਵੱਜਦਾ ਹੋਵੇ, ਪਰੰਤੂ ਜਿੱਥੇ ਧੱਕਾ ਵੱਜਦਾ ਤਾਂ ਉੱਥੇ ਕਿਰਪਾ ਕਰਕੇ ਮੈਗਨੀਜ਼ ਸਲਫੇਟ ਦੀ ਸਪਰੇਅ ਤੁਸੀਂ ਜ਼ਰੂਰ ਕਰਨੀ ਹੈ। ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਵੈਸੇ ਤਾਂ ਦੋਸਤੋ ਇਸ ਵਾਰ ਮੌਸਮ ਬਹੁਤ ਵਧੀਆ, ਬਹੁਤ ਜ਼ਿਆਦਾ ਧੁੱਪਾਂ ਲੱਗ ਰਹੀਆਂ, ਕਣਕ ਬਹੁਤ ਜ਼ਿਆਦਾ ਸ਼ਾਨਦਾਰ ਖੜੀ ਆ, ਪਰੰਤੂ ਜੇਕਰ ਤੁਹਾਡੀ ਕਣਕ ਪੀਲੀ ਪੈਂਦੀ ਆ, ਦੱਬ ਗਈ ਆ, ਫੁਟਾਰਾ ਘੱਟ ਕਰ ਰਿਹਾ, ਤਾਂ ਇਹਨਾਂ ਸਪਰੇਹਾਂ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।